ਜੀ, ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ ਜੱਸੀ ਮਾਨ। ਇੱਕ ਗੱਲ ਹੈ, ਸਿੰਪਲ ਜਿਹੀ ਹੈ ਪਰ ਬੜੀ ਡੂੰਘੀ ਹੈ। ਉਹ ਇਹ ਆ ਕਿ ਕਹਿੰਦੇ ਅਨੁਭਵ ਸਾਨੂੰ ਗਲਤ ਜਿਹੜੇ ਅਸੀਂ ਫੈਸਲੇ ਕਰਦੇ ਹਾਂ ਉਹਨਾਂ ਤੋਂ, ਸਾਨੂੰ ਗਲਤ ਫੈਸਲਿਆਂ ਤੋਂ ਬਚਾਉਂਦਾ ਹੈ। ਪਰ ਅਨੁਭਵ ਜਿਹੜਾ ਏ, ਇਹ ਗਲਤ ਫੈਸਲਿਆਂ ਤੋਂ ਹੀ ਤਾਂ ਆਉਂਦਾ ਹੈ। ਜਿੰਨੀ ਦੇਰ ਅਸੀਂ ਕਿਸੇ ਚੀਜ਼ ਦੇ ਵਿੱਚ ਵੜ ਨਾ ਜਾਈਏ, ਸਾਨੂੰ ਉਸ ਬਾਰੇ ਪਤਾ ਹੀ ਨਹੀਂ ਚੱਲਦਾ। ਕਿੱਦਾਂ? ਹੁਣ ਆਪ ਸੋਚੋ। ਸਿਆਣੇ ਕਹਿੰਦੇ ਆ ਕਿ ਮੱਛੀ ਜਿਹੜੀ ਹੈ ਨਾ, ਪੱਥਰ ਚੱਟਣ ਤੋਂ ਬਿਨਾਂ ਮੁੜਦੀ ਨਹੀਂ। ਲੱਖ ਸਲਾਹਾਂ ਦੇ ਦਿਓ ਕਿਸੇ ਨੂੰ, ਬੜੀਆਂ ਮਾੜੀਆਂ ਲੱਗਦੀਆਂ ਨੇ ਜਦੋਂ ਮਾੜਾ ਵਕਤ ਹੋਵੇ। ਇਹ ਸੱਚਾਈ ਹੈ। ਬੜੀਆਂ ਮਾੜੀਆਂ ਲੱਗਦੀਆਂ ਨੇ ਕਿ ਜਦੋਂ ਅਸੀਂ ਆਪਣੇ ਦਿਮਾਗ ਦੇ ਅੰਦਰ ਕੋਈ ਚੀਜ਼ ਬਣਾ ਕੇ ਬੈਠ ਜਾਂਦੇ ਹਾਂ ਤੇ ਉਸ ਨੂੰ ਕੋਈ ਹਿਲਾਉਣ ਦੀ, ਤੋੜਨ ਦੀ ਕੋਸ਼ਿਸ਼ ਕਰਦਾ। ਵੈਸੇ ਇਤਿਹਾਸ ਗਵਾਹ ਹੈ ਕਿ ਜਿਹਨੇ ਕਦੇ ਵੀ ਕੁਝ ਬਦਲਣ ਦੀ ਕੋਸ਼ਿਸ਼ ਕੀਤੀ ਹੈ ਨਾ, ਤਾਂ ਇਹ ਦੁਨੀਆ ਨੇ ਕਦੇ ਐਕਸੈਪਟ ਉਸਨੂੰ ਕੀਤਾ ਹੀ ਨਹੀਂ। ਪਰ ਗੱਲ ਕਿੱਥੇ ਆ ਕੇ ਮੁੱਕਦੀ ਹੈ? ਗੱਲ ਤੇ ਜਾਗਰਤ ਹੋਣ ਦੀ ਹੈ, ਚਾਨਣ ਹੋਣ ਦੀ ਹੈ, ਗੱਲ ਆਪਣੇ ਆਪ ਤੇ ਢੁਕਣ ਦੀ। ਜੇ ਕੋਈ ਤੁਹਾਨੂੰ ਸਲਾਹ ਦੇ ਰਿਹਾ, ਜੇ ਉਹਦੇ ਕੋਲ ਉਹਦਾ ਤਰਕ ਹੈ ਤੇ ਉਹ ਤਰਕ ਨਾਲ ਤੁਹਾਨੂੰ ਉਹ ਚੀਜ਼ ਸਮਝਾ ਰਿਹਾ, ਤਾਂ ਉਹਨੂੰ ਮੰਨੋ। ਜੇ ਤੁਹਾਡੇ ਕੋਲ ਉਸ ਤਰਕ ਨੂੰ ਸਮਝਣ ਜਿੰਨੀ ਕਾਬਲੀਅਤ ਹੈਗੀ ਹੈ, ਸਮਝੋ। ਨਹੀਂ ਹੈ ਤਾਂ ਥੋੜ੍ਹੇ ਦਿਨ, ਸਿਰਫ ਥੋੜ੍ਹੇ ਦਿਨ ਉਹ ਚੀਜ਼ ਕਰੋ, ਉਸ ਤੋਂ ਬਾਅਦ ਤੇ ਉਹਨੂੰ ਮੰਨਣਾ ਜਿਹੜੀ ਸਾਡੇ ਲਈ, ਸਾਡੇ ਮਨ ਨੂੰ, ਸਾਡੇ ਦਿਮਾਗ ਨੂੰ, ਸਾਡੇ ਘਰ ਨੂੰ, ਸਾਡੇ ਪਰਿਵਾਰ ਨੂੰ, ਸਾਡੇ ਆਲੇ ਦੁਆਲੇ ਤੋਂ, ਸਾਡੇ ਸਰੀਰ ਨੂੰ ਜੋ ਸੁੱਖ ਨਹੀਂ ਦੇ ਰਹੀ, ਉਹ ਸਹੀ ਕਿਵੇਂ ਹੋ ਸਕਦੀ? ਕੋਈ ਨਾ ਕੋਈ ਤਾਂ ਕਿਸੇ ਨਾ ਕਿਸੇ ਤਰ੍ਹਾਂ ਮਨ, ਦਿਮਾਗ, ਸਰੀਰ, ਪੈਸਾ, ਸੁੱਖ, ਪਰਿਵਾਰ, ਔਲਾਦ, ਆਲਾ ਦੁਆਲਾ, ਮਾਤਾ ਪਿਤਾ, ਹਰ ਚੀਜ਼ ਨਾਲ ਅਸੀਂ ਜੁੜੇ ਹਾਂ। ਕੁਦਰਤ ਨੇ ਸਾਨੂੰ ਜੋੜਿਆ ਹੈ, ਹਨਾ? ਅਸੀਂ ਦੁਨੀਆ ਚੋਂ ਇਹ ਚੀਜ਼ਾਂ ਤੋਂ ਜੁੜੇ ਬਿਨਾਂ ਰਹਿ ਨਹੀਂ ਸਕਦੇ। ਪਰ ਗੱਲ ਇਹ ਆ, ਜੇ ਸਾਡੇ ਕੁਛ ਵੀ ਕਰਨ ਦੇ ਨਾਲ ਸਾਡੇ ਮਨ ਨੂੰ ਸ਼ਾਂਤੀ ਨਹੀਂ ਹੈ, ਸਾਡਾ ਦਿਮਾਗ ਉਸ ਚੀਜ਼ ਨੂੰ ਸਿਰਫ ਇਸ ਕਰਕੇ ਕਰ ਰਿਹਾ ਕਿ ਲੋਕਾਂ ਨੇ ਕਿਹਾ ਹੈ ਕਿ ਇੱਦਾਂ ਹੋ ਜਾਂਦਾ ਹੈ, ਮੈਂ ਸਿਰਫ ਇਸੇ ਕਰਕੇ ਇੰਨੇ ਸਾਲਾਂ ਤੋਂ ਕਰ ਰਿਹਾ, ਤਾਂ ਉਹਦਾ ਮਤਲਬ ਕਿ ਅਸੀਂ ਬੇਵਕੂਫ ਹੀ ਹਾਂ। ਨਹੀਂ, ਮੇਰੇ ਹਿਸਾਬ ਨਾਲ ਤੇ ਬੰਦੇ ਨੂੰ ਪ੍ਰੈਕਟੀਕਲ ਹੋਣਾ ਚਾਹੀਦਾ। ਥੋੜ੍ਹੀ ਦੇਰ ਥੋੜ੍ਹਾ ਜਿੰਨਾ ਵੀ ਚੇਂਜ ਆਉਂਦਾ ਤਾਂ ਮੇਰੇ ਹਿਸਾਬ ਨਾਲ ਉਹਨੂੰ ਹੋਰ ਚੰਗੀ ਤਰ੍ਹਾਂ ਕਰਨਾ ਚਾਹੀਦਾ। ਕੋਈ ਵੀ ਚੀਜ਼ ਨਹੀਂ ਚੇਂਜ ਆਉਂਦਾ ਤੇ ਉਹਨੂੰ ਉੱਥੇ ਹੀ ਛੱਡ ਦੇਣਾ ਚਾਹੀਦਾ ਵੀ ਇਹ ਚੀਜ਼ ਸਾਡੇ ਲਈ ਨਹੀਂ ਬਣੀ। ਇਹ ਨਹੀਂ ਕਿ ਉਹ ਖਰਾਬ ਹੈ, ਪਰ ਇਹ ਚੀਜ਼ ਸਾਡੇ ਲਈ ਨਹੀਂ ਬਣੀ, ਕਿਉਂਕਿ ਹਰ ਚੀਜ਼ ਹਰ ਕਿਸੇ ਲਈ ਨਹੀਂ ਬਣੀ। ਇੱਕ ਬੜੀ ਹੀ ਬੜੀ ਲੌਜਿਕ ਵਾਲੀ ਗੱਲ ਆ ਕਿ ਪਾਣੀ ਨਾਲ ਪਿਆਸ ਬੁੱਝਦੀ ਹੈ, ਹਨਾ? ਇੱਕ ਸ਼ਬਦ ਨੇ, ਸ਼ਬਦਾਂ ਦੀ ਇੱਕ ਲੜੀ ਆ, ਤੇ ਉਹ ਸ਼ਬਦਾਂ ਨੂੰ ਬੋਲਣ ਦੇ ਨਾਲ, ਉਹ ਸ਼ਬਦਾਂ ਦੀ ਪਾਵਰ ਦੇ ਨਾਲ ਅਸੀਂ ਇਸ ਪਿਆਸ ਨੂੰ ਬੁਝਾ ਨਹੀਂ ਸਕਦੇ।
ਬਹੁਤ ਡੂੰਘੀ ਗੱਲ ਹੈ। ਪਾਣੀ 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 ਦਾ ਇੱਕ ਨਾਂ ਹੈ। ਪਾਣੀ ਪ੍ਰੈਕਟੀਕਲ ਤੌਰ ਤੇ ਪਾਣੀ ਹੈ, ਪਰ ਪਾਣੀ ਦਾ ਨਾਂ ਲੈਣ ਨਾਲ ਪਿਆਸ ਨਹੀਂ ਬੁੱਝਦੀ। ਪਿਆਸ ਉਦੋਂ ਬੁੱਝਣੀ ਹੈ ਜਦੋਂ ਤੁਸੀਂ ਪਾਣੀ ਨੂੰ ਪੀਣਾ ਹੈ, ਉਹਨੂੰ ਧਾਰਨ ਕਰਨਾ ਹੈ, ਉਹਨੂੰ ਗ੍ਰਹਿਣ ਕਰਨਾ ਹੈ। ਡੂੰਘੀ ਗੱਲ ਹੈ। ਮੈਂ ਕਿਹਾ ਸੀ ਥੋੜਾ ਜਿਹਾ ਦਿਮਾਗ ਮਨ ਨੂੰ ਖੋਲ ਕੇ ਸੋਚਿਓ ਜਰਾ ਕਿ ਕਈ ਗੱਲਾਂ ਨਹੀਂ ਵੀ ਕਹੀਆਂ ਜਾਂਦੀਆਂ ਤੇ ਉਹ ਵੀ ਉੱਥੇ ਢੁੱਕਦੀਆਂ। ਨਾਮ ਲੈਣ ਦੇ ਨਾਲ, ਕਿਸੇ ਚੀਜ਼ ਨੂੰ ਵਾਰ-ਵਾਰ ਬੋਲਣ ਨਾਲ, ਉਹ ਚੀਜ਼ ਦਾ ਇੱਕ ਸ਼ਬਦ ਬੋਲ ਰਹੇ ਹੋ ਤੁਸੀਂ, ਪਰ ਉਹਨੂੰ ਉਸ ਸ਼ਬਦ ਨੂੰ, ਉਸ ਚੀਜ਼ ਨੂੰ ਰਿਐਲਿਟੀ 'ਚ ਪਾਉਣ ਲਈ ਉਹਨੂੰ ਅਪਣਾਉਣਾ ਪੈਂਦਾ, ਉਹਨੂੰ ਧਾਰਨ ਕਰਨਾ ਪੈਂਦਾ ਹੈ, ਉਹਨੂੰ ਆਪਣੇ ਅੰਦਰ ਸਮਾਉਣਾ ਪੈਂਦਾ। ਸਮਝਣ ਵਾਲੇ ਤੇ ਸਮਝ। ਕੁਛ ਵੀ ਹੋਵੇ, ਕਿਸੇ ਵੀ ਚੀਜ਼ ਦਾ ਮਾਂ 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 ਕਰਨ ਨਾਲ ਮਾਂ ਨਾਲ ਪਿਆਰ ਨਹੀਂ ਬਣਦਾ। ਮਾਂ ਨਾ ਵੀ ਕਿਹਾ ਜਾਵੇ, ਜਿਹੜੀ ਮਾਂ ਦੀ ਐਨਰਜੀ ਅੰਦਰ ਹੈ ਨਾ, ਤੁਸੀਂ ਉਹਦੇ ਵੱਲ ਅੱਖ ਭਰ ਕੇ ਦੇਖੋਗੇ ਤੇ ਮਾਂ ਦੀ ਮਮਤਾ ਉੱਭਰ ਆਉਂਦੀ ਹੈ, ਤੇ ਉਹ ਮਾਂ ਦਾ ਪਿਆਰ ਜੋ ਹੈ ਉਹ ਤੁਹਾਡੇ ਅੰਦਰ ਆਦਰ ਸਤਿਕਾਰ ਦੇ ਰੂਪ 'ਚ ਹੋਣਾ ਚਾਹੀਦਾ ਹੈ। ਮਾਂ ਤੇ ਇੱਕ ਸ਼ਬਦ ਹੈ ਜਿਹਦੇ ਨਾਲ ਅਸੀਂ ਸ਼ਬਦ ਨਾਲ ਉਸ ਨੂੰ ਪੁਕਾਰ ਸਕਦੇ ਹਾਂ, ਲੈ ਸਕਦੇ ਹਾਂ, ਪਰ ਮਾਂ ਦੀ ਨਿੱਘ ਤੇ ਮਾਂ ਦਾ ਪਿਆਰ ਤੇ ਮਾਂ ਦਾ ਖੂਨ ਉਹ ਤੁਹਾਡੇ ਅੰਦਰ ਹੀ ਆ। ਇਸੇ ਤਰ੍ਹਾਂ ਹਰ ਚੀਜ਼ ਸਾਡੇ ਅੰਦਰ ਆ, ਤੇ ਜਿਹੜੀ ਚੀਜ਼ ਨੂੰ ਅਸੀਂ ਪਾਉਣਾ ਹੈ, ਜਿਹੜੀ ਚੀਜ਼ ਨੂੰ ਅਸੀਂ ਅਪਣਾਉਣਾ ਹੈ, ਉਸ ਚੀਜ਼ ਨੂੰ ਧਾਰਨ ਕਰਨਾ ਪੈਣਾ ਹੈ ਨਾ। ਜਿੱਦਾਂ ਹੁਣ ਆਪਾਂ ਮਾਂ ਦੀ ਗੱਲ ਕੀਤੀ ਆ, ਤਾਂ ਜੇ ਸਾਡੇ ਮਨ ਦੇ ਵਿੱਚ ਆਦਰ ਨਹੀਂ, ਸਤਿਕਾਰ ਨਹੀਂ, ਪਿਆਰ ਨਹੀਂ, ਤੇ ਮਾਵਾਂ ਕਹਿਣ ਨਾਲ ਰਿਸ਼ਤੇ ਥੋੜੇ ਤੇ ਨਹੀਂ ਹੁੰਦੇ, ਪਰ ਜਿਹੜਾ ਹੈ ਚਲੋ ਉਹ ਤੇ ਹੈ ਹੀ ਆ। ਪਾਣੀ ਦੀ ਅਹਿਮੀਅਤ ਓਨੀ ਹੋਈ ਆ ਜਿੰਨੀ ਪਾਣੀ ਦੀ ਹੋਣੀ ਚਾਹੀਦੀ ਆ। ਪਾਣੀ ਨੂੰ 50 ਵਾਰ ਪਾਣੀ ਪਾਣੀ ਕਹਿ ਲਓ, ਪਾਣੀ ਨੂੰ 10 ਵਾਰ ਪਾਣੀ ਪਾਣੀ ਕਹਿ ਲਓ, ਉਹ ਪਾਣੀ ਇੱਕ ਸ਼ਬਦ ਹੈ, ਪਰ ਅਸਲ ਦੇ ਵਿੱਚ ਪਿਆਸ ਜਿਹੜੀ ਹੈ ਪਾਣੀ ਨੇ ਉਦੋਂ ਬੁਝਾਣੀ ਹੈ ਜਦੋਂ ਤੁਸੀਂ ਉਸਨੂੰ ਪੀਣਾ ਹੈ ਤੇ ਉਸਨੂੰ ਧਾਰਨ ਕਰਨਾ ਹੈ। ਇਸੇ ਤਰ੍ਹਾਂ ਕਿਸੇ ਵੀ ਤਰ੍ਹਾਂ ਨਾਲ ਕਿਸੇ ਵੀ ਚੀਜ਼ ਦਾ ਨਾਮ ਲੈਣ ਨਾਲ ਕੁਛ ਨਹੀਂ ਹੋਣਾ, ਕੁਛ ਕਰਨ ਨਾਲ ਕੁਛ ਨਹੀਂ ਹੋਣਾ, ਜਿੰਨੀ ਦੇਰ ਤੱਕ ਅਸੀਂ ਉਸ ਦੀ ਐਨਰਜੀ ਨੂੰ ਧਾਰਨ ਨਹੀਂ ਕਰਦੇ। ਅੱਜ ਇੰਨੀ ਹੀ ਗੱਲ ਹੈ, ਪਰ ਹੈ ਬੜੀ ਵਧੀਆ। ਚਲੋ ਅੱਜ ਆਪਾਂ ਵੱਡੇ ਵਡੇਰਿਆਂ ਦੇ ਨਾਂ ਤੇ ਕਿਸੇ ਜ਼ਰੂਰਤਮੰਦ ਨੂੰ ਕੁਝ ਨਾ ਕੁਝ ਖਾਣ ਨੂੰ ਦੇਣਾ ਐਨਰਜੀ ਨੂੰ ਵਧੀਆ ਕਰਦਾ ਹੈ। ਜ਼ਰੂਰਤਮੰਦ ਉਹ ਜਿਹੜੀਆਂ ਆਪਣੀਆਂ ਜ਼ਰੂਰਤਾਂ ਦੀ ਪੂਰਤੀ ਆਪਣੇ ਅੰਗ ਪੈਰ ਜਾਂ ਸਹੂਲਤਾਂ ਕਰਕੇ, ਸਹੂਲਤਾਂ ਨਾ ਮਿਲਣ ਕਰਕੇ ਨਹੀਂ ਕਰ ਸਕਦਾ। ਜਾਂ ਕੁਝ ਚੀਜ਼ਾਂ ਮੰਨ ਲਓ ਕਿ ਕੋਈ ਦਿਹਾੜੀ ਕਰਦਾ ਹੈ, ਹਨਾ, ਕੋਈ ਲੇਬਰ ਦਾ ਕੰਮ ਕਰਦਾ ਹੈ, ਮੰਨ ਲਓ ਉਹਨੂੰ ਸ਼ਾਮ ਨੂੰ 400-500 ਰੁਪਇਆ ਮਿਲਦਾ ਹੈ, ਤਾਂ ਉਸਨੇ ਆਪਣੇ ਘਰ ਦੇ ਪਰਿਵਾਰ ਦੇ ਹਰ ਤਰ੍ਹਾਂ ਦੀ ਹਰ ਚੀਜ਼ ਦਾ ਧਿਆਨ ਰੱਖਣਾ ਹੈ, ਰਾਸ਼ਨ ਵੀ ਲਿਆਉਣਾ ਹੈ, ਬੱਚਿਆਂ ਦੇ ਨਾਲ ਬੱਚਿਆਂ ਨੂੰ ਖਾਣ ਨੂੰ ਵੀ ਦੇਣਾ, ਦੁੱਧ ਦਾ ਵੀ ਬਿੱਲ ਦੇਣਾ। ਤਾਂ ਤੁਸੀਂ ਕੀ ਕਰ ਸਕਦੇ ਹੋ? ਉਸਨੂੰ 1 ਕਿਲੋ ਦੁੱਧ ਲੈ ਕੇ ਦੇ ਦਿਓ, ਅਗਲਾ ਜਾ ਕੇ ਖੀਰ ਬਣਾ ਲੂ।
ਅਗਲੇ ਨੇ ਤਾਂ ਮਸਾਂ ਮੁੱਲ ਲੈਣਾ ਸੀ। 2 ਕਿਲੋ ਲੈ ਦਿਓ, 4 ਕਿਲੋ ਲੈ ਦਿਓ, ਹੋਰ ਸੁਣੋ, 4 ਕਿਲੋ ਚੌਲ ਲੈ ਦਿਓ, ਅਗਲੇ ਦੇ ਰਾਸ਼ਨ ਦੇ ਵਿੱਚੋਂ ਥੋੜੇ ਘੱਟ ਕੇ ਚੌਲਾਂ ਦੀ ਇੱਕ ਥੈਲੀ ਲੈ ਦਿਓ, ਹਨਾ। ਹੋਰ ਨਾ ਅਸੀਂ 2 ਕਿਲੋ ਸੇਬ ਲੈ ਦਿਓ, ਅਗਲੇ ਦੇ ਨਿਆਣੇ ਦੁਆਵਾਂ ਦੇਣਗੇ, ਪੁੱਛ ਲਓ ਭਾਈ ਛੋਟੇ ਬੱਚੇ ਆ, ਕਹਿੰਦੇ ਹਾਂ ਜੀ ਆਹ ਖਾ ਲੈਣਗੇ, ਚਲੋ ਜੀ 2 ਕਿਲੋ ਕੇਲੇ ਲੈ ਦਿਓ, ਅਗਲਾ ਜਾ ਕੇ ਖਾਊਗਾ, 2 ਦਿਨ ਨਿਆਣੇ ਖਾਣਗੇ, ਨਾਲੇ ਛਾਲਾਂ ਮਾਰਨਗੇ। ਗੱਲ ਇਹ ਹੈ ਕਿ ਦੁਨੀਆਦਾਰੀ ਦੇ ਵਿੱਚ ਢਿੱਡ ਦੀਆਂ ਜ਼ਰੂਰਤਾਂ ਪੂਰੀਆਂ ਕਰਨ ਲਈ ਹਰ ਕੋਈ ਕਰਮ ਕਰਦਾ, ਪਰ ਕੁਛ ਦੀ ਪਹੁੰਚ ਕਿਤੇ ਤੱਕ ਨਹੀਂ ਵੀ ਪਹੁੰਚ ਸਕਦੀ, ਤੇ ਤੁਹਾਡੀ ਗੁੰਜਾਇਸ਼ ਜ਼ਿਆਦਾ ਤਾਂ ਤੁਸੀਂ ਉਸ ਦੀ ਮਦਦ ਕਰ ਸਕਦੇ ਹੋ। ਇੱਕ ਗੱਲ ਹੋਰ ਬੜੀ ਡੂੰਘੀ ਹੈ ਇਹ ਵੀ ਕਿ ਪਹਿਲਾਂ ਸਭ ਤੋਂ ਜ਼ਰੂਰੀ ਹੈ ਕਿ ਆਪਣਿਆਂ ਵੱਲ ਧਿਆਨ ਦਿਓ। ਚੌਥੇ ਥਾਂ ਤੇ ਜਾ ਕੇ ਕਿਸੇ ਦੀ ਬਾਂਹ ਫੜਨ ਨਾਲੋਂ ਚੰਗਾ ਕਿਸੇ ਆਪਣੇ ਆਲੇ ਦੁਆਲੇ, ਆਪਣੇ ਕਈ ਵਾਰੀ ਰਿਸ਼ਤੇਦਾਰ ਇੱਦਾਂ ਦੇ ਹੁੰਦੇ ਆ ਜਿਨ੍ਹਾਂ ਨੂੰ ਜ਼ਰੂਰਤ ਹੁੰਦੀ ਆ, ਤੇ ਅਸੀਂ ਉਹਨਾਂ ਨੂੰ ਤੇ ਦੇਣਾ ਨਹੀਂ, ਲੈ ਦਫਾ ਹੋਵੇ ਇਹਦਾ ਤਾਂ ਇੱਦਾਂ ਹੀ ਹਾਲਤ ਰਹਿਣੀ, ਇੱਦਾਂ ਨਹੀਂ ਕਰਨਾ ਚਾਹੀਦਾ। ਉਹਨਾਂ ਦੀ ਵੀ ਤੁਸੀਂ ਮਦਦ ਕਰ ਸਕਦੇ ਹੋ ਕਿਉਂਕਿ ਉਹ ਕੁਦਰਤ ਨੇ ਤੁਹਾਡੇ ਨਾਲ ਜੋੜੇ। ਫਿਰ ਆਲਾ ਦੁਆਲਾ ਦੇਖੋ, ਆਂਢ ਗੁਆਂਢ ਦੇਖੋ, ਫਿਰ ਆਪਣੇ ਘਰ ਕਬੀਲੇ ਦੇ ਆਲੇ ਦੁਆਲੇ, ਜਿੱਦਾਂ ਆਪਾਂ ਪਿੰਡ ਦੀ ਗੱਲ ਕਰਦੇ ਹਾਂ ਹਨਾ, ਉੱਥੇ ਦੇਖੋ। ਉਸ ਤੋਂ ਬਾਅਦ ਜਾ ਕੇ ਤੁਸੀਂ ਕਿਤੇ ਹੋਰ ਮਦਦ ਕਰ ਸਕਦੇ ਹੋ। ਪਹਿਲਾਂ ਆਪਣੇ ਆਲੇ ਦੁਆਲੇ ਹੀ ਦੇਖ ਲੈਣਾ ਚਾਹੀਦਾ ਕਿ ਪਤਾ ਹੁੰਦਾ ਆਪਾਂ ਨੂੰ ਕਿ ਕੌਣ ਕਿੱਦਾਂ ਕਿੱਥੇ ਆ, ਤੇ ਕੋਈ ਕਿਤੇ ਦੂਰ ਜਾ ਕੇ ਕੋਈ ਚੀਜ਼ ਕਰਦੇ ਆ ਤੇ ਕਈ ਵਾਰੀ ਪਤਾ ਵੀ ਨਹੀਂ ਹੁੰਦਾ, ਦਿਖਾਵੇ ਦੀ ਦੁਨੀਆ ਅੱਜ ਕੱਲ੍ਹ ਜ਼ਿਆਦਾ ਹੀ ਆ, ਹਨਾ। ਤੇ ਚਲੋ ਮੇਸ਼ ਰਾਸ਼ੀ ਵਾਲਿਆਂ ਦੀ ਗੱਲ ਕਰਦੇ ਹਾਂ ਆਪਾਂ। ਸਭ ਤੋਂ ਪਹਿਲਾਂ ਮੇਸ਼ ਰਾਸ਼ੀ ਦੇ ਲਈ ਚੰਦਰ ਅੱਜ ਲਗਨ 'ਚ ਹੈ, ਥੋੜੀ ਜਿਹੀ ਸਿਹਤ ਸੰਭਾਲੋ, ਨਜ਼ਲਾ ਜ਼ੁਕਾਮ ਛਿੱਕਾ ਮੌਸਮ ਕਰਕੇ ਥੋੜੀ ਪਰੇਸ਼ਾਨੀ ਤੁਹਾਨੂੰ ਰਹਿ ਸਕਦੀ ਆ। ਕੇਤੂ ਦਾ ਨਕਸ਼ਤਰ ਵੀ ਮਿੱਤਰ ਨਹੀਂ ਹੈ, ਤਾਂ ਇਸ ਕਰਕੇ ਕਾਲਾਪਨ ਤੇਜ਼ੀ ਵੀ ਜ਼ਿਆਦਾ ਨਾ ਕਰੋ। ਮਾਂ ਦੇ ਪੈਰੀਂ ਹੱਥ ਲਾ ਕੇ ਦਿਨ ਦੀ ਸ਼ੁਰੂਆਤ ਕਰੋ, ਪਾਣੀ ਦਾ ਘੁੱਟ ਪੀ ਕੇ ਹਰ ਕਿਸੇ ਨਾਲ ਗੱਲ ਕਰੋ, ਚਾਬੀ ਆਪਣੇ ਕੋਲ ਰੱਖੋ, ਦਿਨ ਵਧੀਆ ਜਾਏਗਾ। ਟੌਰਸ ਬ੍ਰਿਖ ਰਾਸ਼ੀ, ਬ੍ਰਿਖ ਰਾਸ਼ੀ ਵਾਲਿਆਂ ਦੇ ਪ੍ਰਾਪਰਟੀ ਦੇ ਕੰਮ ਥੋੜੇ ਜਿਹੇ ਡਿਲੇ ਹੀ ਹੁੰਦੇ ਜਾ ਰਹੇ ਆ। ਅੱਜ ਨਕਸ਼ਤਰ ਕੇਤੂ ਦਾ ਮਿੱਤਰ ਨਹੀਂ ਹੈ, ਤਾਂ ਇਸ ਕਰਕੇ ਮਾਂ ਦੇ ਜੋੜਾਂ 'ਚ ਥੋੜਾ ਬਹੁਤਾ ਜਿਹਾ ਦਰਦ ਰਹੇਗਾ, ਥੋੜੀ ਜਿਹੀ ਸਿਹਤ ਉਹਨਾਂ ਦੀ ਖਰਾਬ ਰਹੂਗੀ। ਤੁਹਾਡੇ ਸ਼ੁੱਕਰ ਦੀ ਜੋ ਹਾਲਤ ਹੈ ਉਹ ਠੀਕ ਚੱਲਦੀ ਹੈ। ਘਰ 'ਚ ਥੋੜੇ ਜਿਹੇ ਛੋਟੇ-ਮੋਟੇ ਕੰਮ ਕਰਾਉਣ ਵਿੱਚ ਮਾਤਾ ਪਿਤਾ ਦੀ ਮਦਦ ਜ਼ਰੂਰ ਕਰ ਦਿਓ, ਤੇ ਨਾਲ ਸ਼ੁੱਕਰ ਨੂੰ ਅੱਛਾ ਕਰਨ ਦੇ ਲਈ ਤੁਸੀਂ ਅੱਜ ਕੀ ਕਰਨਾ ਹੈ, ਦਹੀਂ ਦਾ ਸੇਵਨ ਕਰਕੇ ਘਰ ਤੋਂ ਜਾਣਾ। ਜੈਮਿਨੀ ਯਾਨੀ ਮਿਥੁਨ ਰਾਸ਼ੀ ਦੀ ਗੱਲ ਕਰੀਏ ਤਾਂ ਇਮੋਸ਼ਨਲ ਹੋਏ ਤੁਸੀਂ ਮਾਤਾ ਦੀ ਸਿਹਤ ਨੂੰ ਲੈ ਕੇ, ਜੋੜਾਂ 'ਚ ਦਰਦ ਨੂੰ ਲੈ ਕੇ ਤੇ ਪ੍ਰੋਫਿਟ ਨੂੰ ਲੈ ਕੇ ਕਿ ਕੰਮਕਾਰ ਅੱਛਾ ਕਰਦੇ ਪਏ ਆ, ਪੈਸੇ ਹਨੇਰੀ ਵਾਂਗੂ ਆਉਂਦੇ ਆ, ਤੂਫਾਨ ਵਾਂਗੂ ਜਾ ਰਹੇ ਆ, ਪ੍ਰੋਫਿਟ ਜ਼ਿਆਦਾ ਨਹੀਂ ਹੋ ਰਿਹਾ। ਚਲੋ ਇਹ ਠੀਕ ਆ ਕਿ ਖਰਚੇ ਹੀ ਜ਼ਿਆਦਾ ਤੇ ਆਪਾਂ ਸੋਚ ਲੈਂਦੇ ਹਾਂ ਕਿ ਮਹਿੰਗਾਈ ਵੀ ਜ਼ਿਆਦਾ ਹੀ ਆ, ਪਰ ਮਾੜੀ ਥਾਂ ਪੈਸਾ ਨਾ ਲੱਗੇ, ਮਤਲਬ ਹਸਪਤਾਲਾਂ ਦੇ ਚੱਕਰ ਨਾ ਲੱਗਣ, ਤਾਂ ਉਹਦੇ ਲਈ ਬ੍ਰਹਿਸਪਤ ਨੂੰ ਸ਼ੁਭ ਕਰੋ, ਕੁੱਤੇ ਨੂੰ ਰੋਟੀ ਜ਼ਰੂਰ ਪਾਓ। ਕੈਂਸਰ ਕਰਕ ਰਾਸ਼ੀ ਵਾਲਿਆਂ ਨੂੰ ਅੱਜ ਕਾਲਾ ਨੀਲਾ ਰੰਗ ਬਿਲਕੁਲ ਨਹੀਂ ਪਾਉਣਾ ਚਾਹੀਦਾ। ਕੇਤੂ ਦਾ ਨਕਸ਼ਤਰ ਦੂਸਰੇ ਸਥਾਨ 'ਚ ਹੈ। ਅਗਰ ਤੁਸੀਂ ਘੱਟ ਬੋਲਦੇ ਹੋ ਤਾਂ ਸਮਝੋ ਤੁਹਾਡੀ ਗੱਲ ਵੀ ਸੁਣੀ ਜਾਏਗੀ। ਤੇ ਦੂਜੀ ਸਭ ਤੋਂ ਜ਼ਰੂਰੀ ਗੱਲ ਆ, ਮਾਤਾ ਪਿਤਾ ਨਾਲ ਬਹਿਸਬਾਜ਼ੀ ਤੋਂ ਬਚੋ। ਜਲਦਬਾਜ਼ੀ, ਕਾਲਾਪਨ, ਤੇਜ਼ੀ, ਵਾਹਨ ਤੇਜ਼ ਚਲਾਉਣਾ ਨੁਕਸਾਨ ਦਾ ਕਾਰਨ ਬਣ ਸਕਦਾ, ਤਾਂ ਕੋਸ਼ਿਸ਼ ਕਰਨੀ ਹੈ ਰਸੋਈ 'ਚ ਬੈਠ ਕੇ ਖਾਣਾ ਖਾ ਲੈਣਾ। ਲੀਓ ਸਿੰਘ ਰਾਸ਼ੀ, ਸਿੰਘ ਰਾਸ਼ੀ ਦੇ ਸਿਤਾਰੇ ਦੇਖਿਆ ਜਾਵੇ ਤਾਂ ਸੱਚਾਈ ਪਸੰਦ ਤੁਸੀਂ ਕਾਫੀ ਬਣੇ ਹੋ, ਹਰ ਕਿਸੇ ਲਈ ਸਟੈਂਡ ਵੀ ਲੈ ਰਹੇ ਹੋ ਤੇ ਰਸਤੇ ਵੀ ਤੁਹਾਨੂੰ ਚੰਗੇ ਮਿਲਦੇ ਪਏ ਆ। ਆਪਣਾ ਕੰਮ ਛੱਡ ਕੇ ਦੂਜੇ ਦਾ ਕਰਨਾ ਤੇ ਵੈਸੇ ਸਮਝਦਾਰੀ ਨਹੀਂ ਹੈ। ਪਹਿਲਾਂ ਆਪਣਾ ਨਿਬੇੜੋ ਤੇ ਫਿਰ ਉਹ ਕੰਮਾਂ ਨੂੰ ਹੱਥ ਪਾਓ ਜੋ ਤੁਹਾਨੂੰ ਲੱਗਦਾ ਹੈ ਤੁਹਾਨੂੰ ਕਿਸੇ ਨਾਲ ਮਿਲ ਕੇ ਕਰ ਲੈਣੇ ਚਾਹੀਦੇ ਆ। ਗੁੱਸਾ ਥੋੜਾ ਜਿਹਾ ਘੱਟ ਕਰੋ, ਕੇਤੂ ਲਗਨ 'ਚ ਹੈ, ਐਵੇਂ ਹੀ ਭੰਬੀਰੀ ਬਣੇ ਰਹਿਣ ਨਾਲ ਸ਼ਾਮ ਨੂੰ ਥਕਾਵਟ ਹੋ ਜਾਏਗੀ ਤੇ ਫਿਰ ਇਹ ਲੱਗੇਗਾ ਕਿ ਇੰਨੀ ਭੱਜ ਨੱਠ ਕੀਤੀ, ਸਭ ਕੁਝ ਕੀਤਾ, ਪੱਲੇ ਕੁਝ ਵੀ ਨਹੀਂ ਪਿਆ, ਤੇ ਫਿਰ ਫਾਇਦਾ ਕੀ ਹੈ? ਵਿਉਂਤਬੰਦ ਤਰੀਕੇ ਨਾਲ ਚੱਲੋ ਤਾਂ ਹੀ ਅੱਛਾ ਰਹੇਗਾ। ਵਰਗੋ ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਦੇ ਲਈ ਇੱਕ ਤੇ ਚੰਦਰ ਅੱਜ 8ਵੇਂ ਸਥਾਨ 'ਚ ਹੈ, ਮਨ ਥੋੜਾ ਜਿਹਾ ਉਦਾਸ ਹੈ, ਦਿਖ ਰਿਹਾ ਸੀ ਕੁਝ ਹੋਰ, ਕਰ ਰਹੇ ਸੀ ਕੁਝ ਹੋਰ, ਪਰ ਉਸ ਤਰੀਕੇ ਨਾਲ ਕੰਮ ਨਹੀਂ ਹੋ ਰਿਹਾ ਜਿੱਦਾਂ ਦੀ ਸਟੇਬਿਲਿਟੀ ਦੇ ਨਾਲ ਅਸੀਂ ਸੋਚਿਆ ਕਿ ਭਾਈ ਇਦਾਂ ਕਰ ਲੈਣਾ, ਇਦਾਂ ਕਰ ਲੈਣਾ। ਤਾਂ ਚਲੋ ਕੀ ਕਰਨਾ ਕੰਨਿਆ ਲਗਨ ਤੇ ਕੰਨਿਆ ਰਾਸ਼ੀ ਵਾਲਿਆਂ ਨੇ? ਇੱਕ ਤਾਂ ਚੰਦਰ ਦੇ ਜਾਣੀ ਮਾਨਸਿਕ ਤੌਰ ਤੇ ਪਰੇਸ਼ਾਨੀ ਤੋਂ ਬਚਣ ਲਈ ਪਾਣੀ 'ਚ ਦੁੱਧ ਪਾ ਕੇ ਨਹਾਓ, ਤੇ ਦੂਜਾ ਮੰਗਲ ਦੀ ਐਨਰਜੀ ਨੂੰ ਸਹੀ ਕਰਨ ਲਈ ਅੱਜ ਲਾਲ ਰੰਗ ਨਾ। ਲਿਬਰਾ ਯਾਨੀ ਤੁਲਾ ਰਾਸ਼ੀ ਵਾਲੇ ਲਈ ਜੋ ਸਿਤਾਰੇ ਚੱਲੇ ਆ, ਧਨ ਬਿਜ਼ਨਸ ਵਪਾਰ ਲਈ ਚੰਗੇ ਆ, ਵਿਦੇਸ਼ ਤੋਂ ਪੈਸਾ ਆ ਸਕਦਾ ਹੈ। ਵਿਦੇਸ਼ ਦੇ ਰਿਸ਼ਤੇਦਾਰਾਂ ਨਾਲ, ਦੋਸਤ ਮਿੱਤਰਾਂ ਨਾਲ ਗੱਲ ਕਰਕੇ ਮਨ ਨੂੰ ਥੋੜੀ ਜਿਹੀ ਤਸੱਲੀ ਤਾਂ ਰਹੇਗੀ। ਕਿਸੇ ਧਾਰਮਿਕ ਸਥਾਨ ਤੇ ਮੱਥਾ ਟੇਕਣ ਜਾ ਰਹੇ ਹੋ ਤਾਂ ਤਾਂ ਵੀ ਸਿਤਾਰੇ ਅੱਛੇ ਆ, ਪਰ ਇਨਵੈਸਟਮੈਂਟ ਲਈ ਜ਼ਿਆਦਾ ਅੱਛੇ ਨਹੀਂ ਆ। ਪੈਸਾ ਲੈਣ ਲਈ ਅੱਛੇ ਆ, ਦੇਣ ਲਈ ਜਾਣੀ ਉਧਾਰ ਦੇਣ ਤੋਂ ਥੋੜਾ ਬਚੋ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਜੋ ਸਿਤਾਰੇ ਚੱਲੇ ਜੀ, ਗ੍ਰਹਿਾਂ ਦੇ ਮੁਤਾਬਕ ਕੇਤੂ ਦਾ ਨਕਸ਼ਤਰ ਠੀਕ ਠਾਕ ਆ। ਨਵੇਂ ਕੰਮ ਨੂੰ ਲੈ ਕੇ ਚਿੰਤਾ ਥੋੜੀ ਤੁਹਾਡੀ ਵਧੀ ਆ ਤੇ ਥੋੜੇ ਕੰਮ ਲੇਟ ਵੀ ਹੋ ਰਹੇ ਆ। ਥੋੜੀ ਐਨਰਜੀ ਆਪਾਂ ਦੇਖੀਏ ਤਾਂ ਥੋੜੇ ਆਪਾਂ ਇਹ ਕਹਿ ਸਕਦੇ ਹਾਂ ਕਿ ਨਜ਼ਰਾਂ ਦੇ ਚੱਕਰ ਵੀ ਲੱਗੇ ਆ, ਹਨਾ। ਤਾਂ ਕੋਸ਼ਿਸ਼ ਤੁਸੀਂ ਕਰਨੀ ਹੈ ਕਿ ਚੰਦਰ ਨੂੰ ਸ਼ੁਭ ਕਰਨਾ, ਪਤਾਸੇ ਦਾ ਸੇਵਨ ਕਰਕੇ ਦਿਨ ਦੀ ਸ਼ੁਰੂਆਤ। ਕਿਸੇ ਵੀ ਰੋਗ ਨੂੰ ਲੈ ਕੇ ਚਿੰਤਾ ਘੱਟ ਕਰੋ, ਆਪਣੇ ਟੈਸਟ ਵਗੈਰਾ ਕਰੋ ਤੇ ਮੈਡੀਸਨ ਲਓ। ਸੈਜੀਟੇਰੀਅਸ ਧਨੂ ਰਾਸ਼ੀ ਦੀ ਗੱਲ ਕਰੀਏ ਤਾਂ ਗਾਂ ਨੂੰ ਰੋਟੀ ਅੱਜ ਜ਼ਰੂਰ ਪਾਉਣੀ ਹੈ। ਕੇਤੂ ਨੌਵੇਂ ਸਥਾਨ 'ਚ ਹੈ। ਕੇਤੂ ਨੌਵੇਂ ਅਪ ਜਾਣ ਲਈ ਜੋ ਯੋਜਨਾਵਾਂ ਤੁਸੀਂ ਨਵੀਂ ਤਕਨੀਕ ਨਾਲ ਕੰਮ ਕਰਨ ਦੀਆਂ, ਕੋਈ ਨਵੇਂ ਕੰਮ 'ਚ ਹੱਥ ਪਾਉਣ ਦੀਆਂ ਕੋਈ ਕੋਸ਼ਿਸ਼ ਕਰ ਰਹੇ ਹੋ, ਕਿਸੇ ਨਾਲ ਗੱਲਬਾਤ ਤੁਹਾਡੀ ਚੱਲਦੀ ਹੈ ਕਿ ਆਹ ਕਰ ਲਈਏ, ਚਲੋ ਆਹ ਕਰ ਲਈਏ, ਤਾਂ ਉਹ ਚੰਗਾ ਹੈ, ਨੁਕਸਾਨ ਨਹੀਂ ਹੋਣ ਵਾਲਾ ਉਹਦੇ ਲਈ। ਤਾਂ ਨੌਵੇਂ ਕੇਤੂ ਕਿਸੇ ਦਾ ਨੁਕਸਾਨ ਕਰਦਾ ਨਹੀਂ ਹੈ। ਬ੍ਰਹਿਸਪਤ ਵੀ ਆਪਣੀ ਰਾਸ਼ੀ ਨੂੰ ਦੇਖ ਰਿਹਾ, ਤਾਂ ਆਉਣ ਵਾਲੇ ਕੱਲ ਨੂੰ ਲੈ ਕੇ ਥੋੜੀ ਚਿੰਤਾ ਹੁਣ ਤੁਹਾਡੀ ਘਟਣੀ ਸ਼ੁਰੂ ਹੋ ਜਾਏਗੀ, ਰਸਤੇ ਮਿਲ ਜਾਣਗੇ। ਜ਼ਰੂਰੀ ਹੈ ਥੋੜੀ ਦੇਰ ਬਜ਼ੁਰਗਾਂ ਕੋਲ ਬੈਠਣਾ, ਉਹਨਾਂ ਦੀ ਐਨਰਜੀ ਲੈਣਾ ਤੇ ਦਿਨ ਦੀ ਸ਼ੁਰੂਆਤ ਮਾਤਾ ਪਿਤਾ ਦੇ ਪੈਰੀਂ ਹੱਥ ਲਗਾ ਕੇ ਕੀਤੀ ਜਾਵੇ ਤਾਂ ਸਮਝੋ ਬੜਾ ਹੀ ਵਧੀਆ ਅਸਰ ਹੁੰਦਾ। ਹਲਕਾ ਪੀਲਾ ਰੰਗ ਤੁਹਾਡਾ ਸ਼ੁਭ ਰਹੇਗਾ। ਕੈਪਰੀਕੋਨ ਮਕਰ ਰਾਸ਼ੀ ਦੀ ਗੱਲ ਕਰੀਏ ਤਾਂ ਮਕਰ ਰਾਸ਼ੀ ਵਾਲੇ ਵਾਹਨ ਲੈਣ ਬਾਰੇ ਅਗਰ ਸੋਚ ਰਹੇ ਹੋ, ਖਰੀਦਣ ਬਾਰੇ ਸੋਚ ਰਹੇ ਹੋ ਤਾਂ ਤੁਹਾਡੇ ਸਿਤਾਰੇ ਚੰਗੇ ਆ, ਵਧੀਆ ਇਹ ਵਾਹਨ ਲਿਆ ਜਾਏਗਾ, ਸੌਖਾ ਲਿਆ ਜਾਏਗਾ। ਥੋੜਾ ਜਿਹਾ ਬਾਣੀ 'ਚ ਮਿਠਾਸ ਰੱਖ ਕੇ ਚੱਲੋਗੇ ਤਾਂ ਜ਼ਿਆਦਾ ਵਧੀਆ। ਪੈਰ ਗਿੱਟੇ ਤੇ ਸੱਟ ਤੋਂ ਬਚੋ, ਕਾਲਾਪਨ ਤੇਜ਼ੀ ਨੁਕਸਾਨ ਕਰਾਏਗੀ, ਕੁੱਤੇ ਨੂੰ ਰਸ ਵਗੈਰਾ ਪਾ ਦਿਓ। ਅਕਿਊਰਸ ਕੁੰਭ ਰਾਸ਼ੀ ਦੀ ਗੱਲ ਕਰੀਏ ਤਾਂ ਕੁੰਭ ਰਾਸ਼ੀ ਵਾਲਿਆਂ ਦੇ ਕੇਤੂ ਸੱਤਵੇਂ ਸਥਾਨ 'ਚ ਹੈ ਤੇ ਕੇਤੂ ਦਾ ਹੀ ਨਕਸ਼ਤਰ ਹੈ, ਚੰਦਰ ਤੀਸਰੇ ਸਥਾਨ 'ਚ ਹੈ। ਅਣਚਾਹੇ ਮਨ ਨਾਲ ਕੋਈ ਕੰਮ ਨਾ ਕਰੋ, ਕਿਤੇ ਜਾਣਾ ਹੈ ਤਾਂ ਬੜੀ ਪਲੈਨਿੰਗ ਬਣਾ ਕੇ ਜਾਓ। ਮਨ ਕਰ ਨਹੀਂ ਰਿਹਾ ਜਾਣਾ ਜ਼ਰੂਰੀ ਹੈ, ਰਿਸ਼ਤੇਦਾਰ ਆ ਰਹੇ ਆ ਤਾਂ ਤੁਸੀਂ ਉਹਨਾਂ ਕੋਲ ਟਾਈਮ ਬੈਠ ਕੇ ਟਾਈਮ ਵੀ ਨਹੀਂ ਸਪੈਂਡ ਕਰ ਰਹੇ, ਤਾਂ ਇਹ ਤਾਂ ਗਲਤ ਗੱਲ ਹੈ ਨਾ। ਹਾਂ, ਥੋੜੇ ਬਹੁਤੇ ਪ੍ਰੇਮ ਸੰਬੰਧਾਂ ਵਿੱਚ ਕਿਹਾ ਸੁਣੀ ਵੀ ਹੋ ਸਕਦੀ ਆ।
ਤਾਂ ਉਹਦੇ ਲਈ ਤੁਸੀਂ ਚੁੱਪ ਹੀ ਰਹਿਣਾ ਹੈ, ਆਪਣੇ ਸ਼ਬਦਾਂ ਤੇ ਕੰਟਰੋਲ ਰੱਖਣਾ ਹੈ, ਸਵੇਰ ਦਾ ਦੁੱਧ ਮੱਥੇ ਤੇ ਲਾ ਲੈਣਾ ਹੈ। ਤੁਲਸੀ ਦੇ ਪੱਤੇ ਦਾ ਸੇਵਨ ਕਰਨ ਤੇ ਸਮਝੋ ਸੱਤਵੇਂ ਬੈਠਾ ਬੁੱਧ ਹਮੇਸ਼ਾ ਸ਼ੁਭ ਫਲ ਕਰਦਾ ਹੈ। ਪਾਈਸਿਸ ਯਾਨੀ ਮੀਨ ਰਾਸ਼ੀ ਦੀ ਗੱਲ ਕਰੀਏ ਤਾਂ ਮੀਨ ਰਾਸ਼ੀ ਵਾਲਿਆਂ ਦੇ ਲਈ ਸ਼ਨੀ ਲਗਨ 'ਚ ਹੈ, ਮੰਗਲ ਸੱਤਵੇਂ ਸਥਾਨ 'ਚ ਹੈ ਤੇ ਚੰਦਰ ਅੱਜ ਦੂਸਰੇ ਸਥਾਨ 'ਚ ਹੈ। ਤੁਹਾਨੂੰ ਬਿਜ਼ਨਸ, ਵਪਾਰ, ਕੰਮ ਕਾਰ ਲਈ ਆਉਣ ਵਾਲੇ 2 ਕੁ ਦਿਨ ਵਧੀਆ ਨੇ। ਕੋਸ਼ਿਸ਼ ਕਰੋ, ਰੁਕਿਆ ਪੈਸਾ ਵੀ ਮਿਲ ਸਕਦਾ, ਗੱਲਬਾਤ ਕਰਨੀ ਚਾਹੀਦੀ ਹੈ। ਵਾਈਟ ਕਰੀਮ, ਹਲਕੇ ਰੰਗ ਪਹਿਨੋ, ਨਜ਼ਰਾਂ ਤੋਂ ਬਚੋ ਤੇ ਕੋਸ਼ਿਸ਼ ਕਰੋ ਇੱਕ ਟਾਈਮ ਰਸੋਈ 'ਚ ਬੈਠ ਕੇ ਖਾਣਾ ਖਾ ਲਓ। ਰਸੋਈ 'ਚ ਬੈਠ ਕੇ ਖਾਣਾ ਖਾਣ ਨਾਲ ਮੰਗਲ, ਸ਼ੁੱਕਰ, ਚੰਦਰ ਸਾਰੇ ਗ੍ਰਹਿ ਵਧੀਆ ਹੋ ਜਾਂਦੇ ਆ। ਹੁਣ ਸਾਰਾ ਕੁਝ ਤੇ ਸਾਰੇ ਤਰ੍ਹਾਂ ਦੇ ਗ੍ਰਹਿਾਂ ਦੀਆਂ ਚੀਜ਼ਾਂ ਤੇ ਰਸੋਈ 'ਚ ਪਈਆਂ ਹੀ ਹੁੰਦੀਆਂ, ਤੇ ਨੀਚੇ ਬੈਠ ਕੇ ਖਾਣਾ ਖਾਣ ਨਾਲ ਮਤਲਬ ਸ਼ੁੱਕਰ ਵੀ ਸ਼ੁਭ ਹੋ ਜਾਂਦਾ ਤੇ ਬੁੱਧ ਜਾਨੀ ਪੇਟ ਸੰਬੰਧੀ ਪਰੇਸ਼ਾਨੀ ਤੋਂ ਵੀ ਨਿਜਾਤ ਮਿਲ ਜਾਂਦੀ ਹੈ। ਵਿਰੋਧੀ ਕੋਈ ਕੁਝ ਨਹੀਂ ਵਿਗਾੜ ਸਕੇਗਾ। ਠੀਕ ਇਹ ਸੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਲੌਜੀਕਲੀ ਆਪਾਂ ਗ੍ਰਹਿਾਂ ਤੇ ਚਰਚਾ ਕੀਤੀ। ਤੇ ਹੁਣ ਸੁਣੋ, ਕਿਸੇ ਨੇ ਪੁੱਛਿਆ ਸੀ ਕਿ ਜਿਹੜੇ ਪੁਰਾਣੇ ਝਾੜੂ ਉਹ ਖਰਾਬ ਹੋ ਜਾਂਦੇ ਆ, ਝਾੜੂ ਮਤਲਬ ਘਸ ਜਾਂਦੇ ਆ, ਜਿਹਨੂੰ ਆਪਾਂ ਕਹਿੰਦੇ ਆ ਕਿ ਆਪਾਂ ਫੇਰ ਫੇਰ ਕੇ ਝਾੜੂ ਘਸ ਗਏ, ਤਾਂ ਉਹਨਾਂ ਦਾ ਕੀ ਕਰਨਾ ਚਾਹੀਦਾ? ਵੈਸੇ ਅੱਗੋਂ ਆਪਾਂ ਜੋ ਦੀਵਾਲੀ ਦੀਆਂ ਵੀਡੀਓ ਪਾਉਣੀਆਂ ਸੀ, ਉਹਦੇ ਵਿੱਚ ਮੈਂ ਤੁਹਾਨੂੰ ਹਰ ਚੀਜ਼ ਬਾਰੇ ਦੱਸੂਗੀ, ਪਰ ਆਪਾਂ ਕਿਸੇ ਨੇ ਝਾੜੂ ਬਾਰੇ ਪੁੱਛਿਆ ਸੀ ਤਾਂ ਆਪਾਂ ਉਹਨਾਂ ਨੂੰ ਦੱਸ ਦਿੰਦੇ ਆ ਕਿ ਝਾੜੂ ਜਿਹੜੇ ਆ, ਜਿਹੜੇ ਆਪਾਂ ਅੱਧੇ ਹੋ ਗਏ, ਜਾਣੀ ਘਸ ਗਏ ਅੱਧੇ ਝਾੜੂ, ਤਾਂ ਉਹਨਾਂ ਨੂੰ ਕਦੇ ਵੀ ਜਲਾਉਣਾ ਨਹੀਂ ਚਾਹੀਦਾ। ਕਈ ਲੋਕ ਜਲਾ ਦਿੰਦੇ ਆ। ਝਾੜੂ ਨਾ ਰਾਹੂ ਦਾ ਕਾਰਕ ਮੰਨਿਆ ਜਾਂਦਾ, ਗੰਦ ਵੀ ਜੋ ਆਪਾਂ ਕਰਦੇ ਆ ਰਾਹੂ ਹੀ ਆ, ਹਨਾ, ਵੇਸਟੇਜ, ਹਨਾ, ਤੇ ਉਹਨਾਂ ਨੂੰ ਜਲਾਉਣਾ ਨਹੀਂ ਚਾਹੀਦਾ। ਉਹਨਾਂ ਨੂੰ ਤੁਸੀਂ ਬਾਹਰ ਕਿਤੇ ਵੀ ਰੱਖ ਸਕਦੇ ਹੋ, ਕਿਤੇ ਸੁੱਟ ਸਕਦੇ ਹੋ, ਜਿੱਦਾਂ ਪਲਾਸਟਿਕ ਨਹੀਂ ਹੈ ਤਾਂ ਦੱਬ ਵੀ ਸਕਦੇ ਹੋ ਜੇ ਉਹ, ਕਿਉਂਕਿ ਉਹਨੂੰ ਜੀਵ ਜੰਤੂ 'ਚ ਪੈਦਾ ਹੋ ਕੇ ਉਹਨੂੰ ਖਾ ਜਾਂਦੇ ਆ, ਜਿਹੜੇ ਹੁੰਦੇ ਆ ਬਾਂਸ ਜਿਹੇ ਜਾਂ ਦੂਜੇ ਬਣੇ ਹੁੰਦੇ ਆ। ਪਰ ਇਹਨਾਂ ਨੂੰ ਕਦੇ ਵੀ ਜਲਾਉਣਾ ਨਹੀਂ ਚਾਹੀਦਾ, ਬਾਹਰ ਕਿਤੇ ਵੀ ਸੁੱਟ ਆਓ। ਪਰ ਇਹ ਨਹੀਂ ਕਿ ਵਗਾ ਕੇ ਮਾਰੋ ਤੇ ਉਹਦੇ ਡੰਡੀ ਕਦੇ ਉੱਧਰ ਨੂੰ ਖੜੀ ਹੈ ਤੇ ਕਦੇ ਉੱਧਰ ਨੂੰ ਖੜੀ ਹੈ ਜਾਂ ਕਿਤੇ ਧੱਸ ਗਿਆ, ਤਾਂ ਉਹਨਾਂ ਨੂੰ ਆਰਾਮ ਨਾਲ ਕਿਸੇ ਤੋੜੇ 'ਚ ਪਾ ਕੇ, ਕਿਸੇ ਤੇ ਕੋਈ ਬਾਹਰ ਮਤਲਬ ਇਕੱਠੇ ਕਰਕੇ ਇੱਕ ਸੇਬੇ ਜਿਹੇ ਨਾਲ ਬੰਨ੍ਹ ਕੇ ਉੱਥੇ ਰੱਖ ਆਓ, ਕਿਤੇ ਕਿਤੇ ਵੀ ਦੂਰ ਵਿਰਾਨੇ 'ਚ ਕਿਤੇ ਰੱਖ ਆਓ ਤੇ ਜਲਾਓ ਨਾ ਬਸ, ਹਨਾ। ਕਿਤੇ ਸੁੱਟ ਵੀ ਸਕਦੇ ਹੋ ਰੂੜੀ ਵਗੈਰਾ ਤੇ, ਪਰ ਉਹਨੂੰ ਜਲਾਓ ਨਾ ਤੇ ਦੂਰੋਂ ਜ਼ੋਰ ਦੀ ਸੁੱਟੋ ਨਾ ਤੇ ਜਾਂ ਜਲ ਪ੍ਰਵਾਹ ਤੇ ਬਿਲਕੁਲ ਵੀ ਨਾ ਕਰੋ। ਕਈ ਲੋਕ ਕੀ ਹੁੰਦੇ ਆ ਕਿ ਵੇਸਟੇਜ ਆ, ਕੋਈ ਚੀਜ਼ ਹੈ ਪਈ ਆ ਵਧੀਆ, ਚਲੋ ਜੀ ਇਹਨੂੰ ਜਲ ਪ੍ਰਵਾਹ ਕਰ ਦੋ, ਸੁੱਟਣੀ ਕਾਹਨੂੰ ਹੈ? ਕਾਹਨੂੰ ਦਾ ਕੀ ਮਤਲਬ? ਜਲ ਪ੍ਰਵਾਹ ਜਲ ਖਰਾਬ ਹੋ ਜਾਂਦਾ। ਪਾਣੀ ਬੜੀ ਪਵਿੱਤਰ ਚੀਜ਼ ਹੈ ਤੇ ਉਹਨੂੰ ਆਪਾਂ ਖਰਾਬ ਨਹੀਂ ਕਰ ਸਕਦੇ, ਤੇ ਇੱਦਾਂ ਝਾੜੂ ਵਗੈਰਾ ਜਾਂ ਵੇਸਟੇਜ ਕਦੇ ਵੀ ਜਲ ਪ੍ਰਵਾਹ ਨਹੀਂ ਕਰਨੀ ਚਾਹੀਦੀ, ਠੀਕ ਹੈ? ਸਮਾਂ ਇਜਾਜ਼ਤ ਦਾ ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਸਤਿ ਸ੍ਰੀ ਅਕਾਲ।